ਸਾਰੇ ਦਰਸ਼ਕਾਂ ਦਾ ਸਵਾਗਤ ਆ ਕਿਲ੍ਹਾ ਰਾਏਪੁਰ ਦੇ ਪੇਂਡੂ ਖੇਡ ਮੇਲੇ ਵਿੱਚ, ਜਿਹਨੂੰ ਰੂਰਲ ਓਲੰਪਿਕਸ ਵੀ ਕਿਹਾ ਜਾਂਦਾ ਆ। ਆਓ ਪਹਿਲਾਂ ਆਪਾਂ ਛੋਟੀ ਜਿਹੀ ਝਲਕ ਦੇਖਦੇ ਹਾਂ, ਫਿਰ ਦੇਖਦੇ ਹਾਂ ਪੂਰਾ ਮੇਲਾ।
ਉੱਠ ਫਰੀਦਾ ਸੁੱਤਿਆ, ਤੂੰ ਦੁਨੀਆ ਦੇਖਣ ਜਾ।
ਆਪਣਾ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਭਾਗੋਕੇ ਹੈ ਜੀ।
ਇਹ ਨਾਭੇ ਲਵੇ ਲਬਾਣਾ ਪਿੰਡ ਆ।
से मैं आगरा से हूँ।
ਮੇਰਾ ਪਿੰਡ ਥੂਹੀ ਆ ਨਾਭੇ ਦੇ ਕੋਲ।
ਅਸੀਂ ਫਿਰੋਜ਼ਪੁਰ ਤੋਂ।
ਅੱਛਾ ਜੀ।
ਬੇਸਿਕਲੀ ਮੈਂ ਫਿਰੋਜ਼ਪੁਰ ਤੋਂ ਹਾਂ।
ਪਿੰਡ ਬਖਸ਼ੀ ਵਾਲਾ, ਜ਼ਿਲ੍ਹਾ ਪਟਿਆਲੇ ਤੋਂ ਭਾਜੀ।
ਵੱਖਰੇ ਵੱਖਰੇ ਪਿੰਡਾਂ ਸ਼ਹਿਰਾਂ ਤੋਂ ਆ ਕੇ ਸਾਰੇ ਹੀ ਇਸ ਮੇਲੇ ਦਾ ਮਾਣ ਵਧਾਉਂਦੇ ਆ। ਕੋਈ ਕਬੱਡੀ ਵਿੱਚ ਭਾਗ ਲੈਂਦਾ, ਕੋਈ ਦੌੜਾਂ ਦੇ ਵਿੱਚ ਭਾਗ ਲੈਂਦਾ, ਸਾਰੇ ਹੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਆ ਇੱਥੇ ਆ ਕੇ।
ਕੁੜੀਆਂ ਦੀ ਕਬੱਡੀ ਬਾਰੇ ਪਹਿਲਾਂ ਜਦੋਂ ਪੁਰਾਣਾ ਸਮਾਂ ਭਾਜੀ ਹੁੰਦਾ ਸੀ, ਉਦੋਂ ਇਹ ਕਹਿੰਦੇ ਸੀ ਇਹ ਸਿਰਫ ਲੜਕਿਆਂ ਦੀ ਖੇਡ ਹੈ, ਤੇ ਅੱਜ ਦੇ ਟਾਈਮ ਵਿੱਚ ਲੜਕੀਆਂ ਲੜਕੇ ਸਾਰੇ ਬਰਾਬਰ ਹਨ। ਤੇ ਅੱਜ ਦੇ ਦੌਰ 'ਚ ਜੇ ਦੇਖਿਆ ਜਾਵੇ ਤੇ ਕਬੱਡੀ ਵਿੱਚ ਲੜਕੀਆਂ ਨਾਲੋਂ ਜ਼ਿਆਦਾ ਮਤਲਬ ਲੜਕੀਆਂ ਅੱਗੇ ਜਾ ਰਹੀਆਂ ਨੇ। ਇਹ ਲੜਕੀਆਂ ਵਾਸਤੇ ਬਹੁਤ ਹੀ ਵਧੀਆ, ਮਤਲਬ ਅਗਲੇ ਮੁਕਾਮ ਤੇ ਲੈ ਕੇ ਜਾਣ ਲਈ ਬਹੁਤ ਵਧੀਆ, ਮਤਲਬ ਸਾਨੂੰ ਲੈਵਲ ਦਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ ਕਿ ਲੜਕੀਆਂ ਵੀ ਲੜਕਿਆਂ ਵਾਂਗ ਅੱਗੇ ਵਧ ਸਕਦੀਆਂ ਹਨ। ਤੇ ਮੈਂ ਕੁੜੀਆਂ ਨੂੰ ਇਹੀ ਕ- ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹਨ, ਉਹਨਾਂ ਨੂੰ ਵੀ ਅੱਗੇ ਵਧਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਆਪਣੇ ਮਾਤਾ ਪਿਤਾ ਦਾ, ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ। ਅਤੇ ਸਾਰੀਆਂ ਲੜਕੀਆਂ ਨੂੰ ਇਹੀ ਸੱਦਾ ਹੈ ਕਿ ਖੇਡਾਂ ਵਿੱਚ ਭਾਗ ਲਓ ਅਤੇ ਆਪਣੇ ਮਾਤਾ ਪਿਤਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ।
ਮੈਂ ਸੈਕਿੰਡ ਟਾਈਮ ਆਈ ਇਸ ਮੇਲੇ ਤੇ। ਪਰਫਾਰਮੈਂਸ ਵਧੀਆ ਸੀ।
ਓਕੇ। ਜ਼ਿਆਦਾਤਰ ਹਰ ਪੰਜਾਬੀ ਵਿੱਚ ਮੇਲੇ ਤਿਉਹਾਰਾਂ ਤੇ ਜਾਣ ਦਾ ਬੜਾ ਸ਼ੌਂਕ ਹੁੰਦਾ ਆ। ਉਵੇਂ ਬੁਲਟ ਵੀ ਇੱਕ ਐਸੀ ਚੀਜ਼ ਆ, ਕਈ ਇਹਨੂੰ ਸ਼ਿੰਗਾਰ ਕੇ ਚਲਾਉਣਾ ਪਸੰਦ ਕਰਦੇ ਆ ਤੇ ਕਈ ਇਹਦੇ ਤੇ ਕਰਤੱਵ ਕਰਨਾ ਪਸੰਦ ਕਰਦੇ ਆ।
ਦੋ ਹਜ਼ਾਰ ਬਾਰਾਂ 'ਚ ਸ਼ੌਂਕ ਪਿਆ ਸੀ। ਦੋ ਚਾਰ ਸਾਲ ਅਸੀਂ ਮੈਂ ਐਵੇਂ ਪ੍ਰੈਕਟਿਸ ਕਰਦਾ ਰਿਹਾ, ਫਿਰ ਉੱਧਰ ਲੋਕਲ ਕਿਸੇ ਦਾ ਮੋਟਰਸਾਈਕਲ ਲੈ ਲਈ ਸੀ। ਉਸ ਤੋਂ ਬਾਅਦ ਮੈਨੂੰ ਸ਼ੌਂਕ ਆਇਆ ਛੱਬੀ ਜਨਵਰੀ ਪੰਦਰਾਂ ਅਗਸਤ ਉੱਤੇ ਪਰਮਿਸ਼ਨ ਲੈ ਕੇ ਮੈਂ ਆਪਣਾ ਪਰਫਾਰਮ ਕਰਦਾ।
ਬਸ ਇੱਕ ਸ਼ੌਂਕ ਸੀਗਾ ਬੁਲਟ ਚਲਾਉਣ ਦਾ। ਬੁਲਟ ਚਲਾਉਂਦੇ ਚਲਾਉਂਦੇ ਸੋਚਿਆ ਬੈਠ ਕੇ ਤਾਂ ਸਾਰੇ ਬੁਲਟ ਚਲਾਉਂਦੇ ਨੇ, ਸਟਾਰਟ ਕਰਿਆ ਜਾਵੇ। ਫੈਮਿਲੀ ਦੀ ਪੂਰੀ ਸਪੋਰਟ ਹੈ।
ਅੱਛਾ ਜੀ।
ਖਾਸ ਕਰਕੇ ਬੱਚਿਆਂ ਦੀ, ਹਸਬੰਡ ਦੀ।
ਨਹੀਂ ਸਰ, ਮੇਰੇ ਬੱਚੇ ਨੇ ਸਗੋਂ ਮੈਂ ਮੈਂ ਹਲੇ ਨਾ ਕਰਨ ਸੀ, ਬੱਚੇ ਕਹਿੰਦੇ ਨਹੀਂ ਮੰਮੀ ਤੁਸੀਂ ਅੱਗੇ ਵਧੋ, ਤੁਸੀਂ ਕਰੋ, ਕਰ ਸਕਦੇ ਹੋ।
ਹਰੇਕ ਵਿੱਚ ਵੱਖਰਾ ਜੋਸ਼, ਵੱਖਰਾ ਜਨੂੰਨ ਦੇਖਣ ਨੂੰ ਮਿਲਦਾ। ਮੁਸ਼ਕਲਾਂ ਜਿੰਨੀਆਂ ਮਰਜ਼ੀ ਆ ਜਾਣ, ਅਖੀਰ ਛਲਾਂਗ ਤਾਂ ਮਾਰਨੀ ਹੀ ਪੈਂਦੀ ਆ। ਆਓ ਛਲਾਂਗਾਂ ਵੀ ਦੇਖ ਲੈਂਦੇ ਆ।
ਖੇਡ ਪੰਜਾਬੀ 'ਚ ਬਾਜੀਗਰਾਂ ਦੀ ਬਾਜੀ ਹੈ।
ਅੱਛਾ, ਬਾਜੀ।
ਹਾਂ, ਆਪਣੀ ਜਿਹੜੀ ਕਾਸਟ ਆ ਉਹ ਵੀ ਬਾਜੀਗਰ ਹੀ ਆ। ਰੋਜ਼ ਦਾ ਦੇਖੋ ਜੀ, ਬਚਪਨ ਆਪਣਾ ਸ਼ਾਮ ਨੂੰ ਤਾਂ ਤਕਰੀਬਨ ਮਿਹਨਤ ਕਰਨੀ ਪੈਂਦੀ ਹੈ ਤੁਹਾਨੂੰ ਹਰੇਕ ਨੂੰ, ਜਿਹੜਾ ਕੋਈ ਮੰਨ ਲਾ ਗੇਮ ਆ, ਕੋਈ ਕਿਸੇ ਦੀ ਵੀ ਕੋਈ ਗੇਮ ਆ, ਸਵੇਰ ਸ਼ਾਮ ਦਾ ਮਿਹਨਤ ਕਰਦੇ। ਮੇਲਿਆਂ ਕਰਕੇ ਹੀ ਇਹ ਚੀਜ਼ ਬਚੀ ਆ ਰਹੀ ਹੈ।
ਹਾਂਜੀ।
ਕਿਉਂਕਿ ਪਿੰਡਾਂ ਦੇ ਵਿੱਚ ਤਾਂ ਲੋਕ ਇਸ ਚੀਜ਼ ਨੂੰ ਇਗਨੋਰ ਕਰਦੇ ਆ, ਕਿਉਂਕਿ ਜੇ ਇੱਕ ਸਰਕਾਰ ਵੀ ਸਾਡੀ ਹੁਣ ਬਹੁਤ ਘੱਟ ਸਹਾਇਤਾ ਕਰਦੀ ਹੈ, ਸਰਕਾਰ ਸਾਡੀ ਇਹ ਚੀਜ਼ ਨੂੰ ਬਾਂਹ ਫੜੇ ਨਾ ਸਾਡੀ, ਫਿਰ ਸਾਡੇ ਆਉਣ ਵਾਲੇ ਬੱਚੇ ਇਸ ਚੀਜ਼ ਦੇ ਵਿੱਚ ਉਤਸ਼ਾਹਿਤ ਹੋ ਜਾਣਗੇ, ਉਹ ਗੇਮ ਨੂੰ ਇਸ ਨੂੰ ਫਿਰ ਅੱਗੇ ਆ ਕੇ ਲਿਆ ਸਕਦੇ ਆ ਬੱਚੇ ਸਾਡੇ।
ਹੂੰ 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 ਹਾਂਜੀ। ਤੇ ਉਹ ਦੱਸੋ ਤੁਸੀਂ।
ਢੋਲ ਤਾਂ ਫਿਰ ਐਂ ਹੈ ਨੀ, ਇਹ ਢੋਲ ਜਿਵੇਂ ਮੰਨ ਲਓ ਉਹਨੇ ਗੱਤਕਾ ਖੇਡਦੇ ਆ, ਉਹਦੇ ਵਿੱਚ ਵੀ ਢੋਲ ਇੱਕ ਜੋਸ਼ ਪੈਦਾ ਕਰਨ ਵਾਸਤੇ ਢੋਲ ਦਾ ਚੱਲਦੀ ਆ ਰਹੀ ਹੈ।
ਹਾਂਜੀ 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 ਠੀਕ ਹੈ ਜੀ। ਧਮਕ ਆਉਂਦੀ ਹੈ ਤੇ ਨਾਲ ਹੀ ਜੋਸ਼ ਆਉਂਦਾ।
ਢੋਲ ਜਿਵੇਂ ਜਿਵੇਂ ਢੋਲ ਫਿਰ ਤੇਜ਼ ਹੁੰਦਾ ਜਾਂਦਾ, ਬੰਦੇ ਦੇ ਵਿੱਚ ਉਹਨਾਂ ਉਹਨਾਂ ਹੀ ਮੁੰਡੇ ਦੇ ਵਿੱਚ ਜੋਸ਼ ਆਉਂਦਾ ਜਾਂਦਾ, ਫਿਰ ਉਹਨਾਂ ਹੀ ਵਧੀਆ ਗੇਮ ਦਾ ਪ੍ਰਦਰਸ਼ਨ ਵਧੀਆ ਹੁੰਦਾ।
ਹਾਂਜੀ, ਉਨਾ ਹੀ ਉੱਪਰ ਛਾਲ ਮਾਰਨੀ।
ਭਾਈ ਮੈਨੂੰ ਹੋ ਗਏ ਪੰਜ ਤੋਂ ਛੇ ਸਾਲ ਹੋ ਗਏ ਆ।
ਅੱਛਾ, ਹਾਈ ਜੰਪ।
ਲੌਂਗ ਜੰਪ ਵੀ ਮੈਂ ਉਹ ਲਗਭਗ ਤਿੰਨ ਚਾਰ ਸਾਲ ਤੋਂ ਕਰਨ ਦਿਆ ਵਾਂ।
ਠੀਕ।
वैसे मैं आगरा से हूँ। मेरे को दो साल हो गए प्रैक्टिस करते हुए।
ਅੱਛਾ,
पहले मैं दो सौ करता था, अभी लॉन्ग जंप शुरू किया मैंने दो साल से। अभी मैं जलंधर में प्रैक्टिस कर रहा हूँ, शमशेर सिंह प्रताप।
ਕਹਾਂ ਪੇ ਪ੍ਰੈਕਟਿਸ? ਹੂੰ ਜਲੰਧਰ ਮੇ ਦੇਖ ਕੇ।
हाँ जी, punjab का माहौल अच्छा है, सबसे अच्छा माहौल जलंधर का है।
ਅੱਛਾ, ਕੁਸ਼ਤੀ ਨਾਲ ਕੰਨ ਟੁੱਟ ਜਾਂਦੇ ਨਾ।
ਹਾਂਜੀ, ਇਹ ਕੁਸ਼ਤੀਆਂ ਟੁੱਟ ਜਾਂਦੇ ਨੇ ਜੀ ਕੰਨ।
ਕਿੰਨਾ ਟਾਈਮ ਹੋ ਗਿਆ ਕੁਸ਼ਤੀ ਕਰਦੇ?
ਤਿੰਨ ਸਾਲ ਹੋ ਗਏ ਜੀ। ਨਹੀਂ ਜੀ, ਇਹ ਤਾਂ ਹੁੰਦੀ ਹੈ ਜੀ ਭਲਵਾਨਾਂ ਦਾ, ਇਹ ਤਾਂ ਭਲਵਾਨੀ ਦਾ ਗਹਿਣੀ ਸੱਟਾਂ ਜੀ, ਇਹ ਤਾਂ ਹੁੰਦੀ ਹੈ ਜੀ, ਸੱਟ ਲੱਗਦੀ ਹੋਆ।
ਹਾਂਜੀ ਹਾਂਜੀ। ਸੱਟਾਂ ਚੋਟਾਂ ਖਿਡਾਰੀ ਦੀ ਜ਼ਿੰਦਗੀ ਦਾ ਹਿੱਸਾ ਹੀ ਨਹੀਂ, ਸਗੋਂ ਇਹ ਗਹਿਣਾ ਆ ਜਿੱਥੋਂ ਪਤਾ ਲੱਗਦਾ ਖਿਡਾਰੀ ਦਾ ਕਿ ਇਹਨੇ ਮਿਹਨਤ ਵੀ ਲਾਈ ਹੈ ਤੇ ਕਿਤੇ ਨਾ ਕਿਤੇ ਮੱਲਾਂ ਮਾਰ ਕੇ ਆਇਆ ਆ।
ਖੇਡ ਮੇਲੇ ਵਿੱਚ ਜੋਸ਼ ਉਦੋਂ ਹੋਰ ਦੁੱਗਣਾ ਹੋ ਜਾਂਦਾ ਜਦੋਂ ਆਪਣੇ ਤੋਂ ਦੁੱਗਣੀ ਤਿਗਣੀ ਉਮਰ ਦੇ ਜਿਹੜੇ ਆਪਣੇ ਵੱਡੇ ਹੈਗੇ ਆ, ਉਹ ਖੇਡਾਂ ਦੇ ਵਿੱਚ ਆ ਕੇ ਭਾਗ ਲੈਂਦੇ ਆ, ਜਾਂ ਜਦੋਂ ਆਪਣੇ ਬਾਰੇ ਦੱਸਦੇ ਆ ਕਿ ਅਸੀਂ ਕਿੱਥੇ ਕਿੱਥੇ ਤੱਕ ਜਾ ਕੇ ਮੱਲਾਂ ਮਾਰੀਆਂ ਹੋਈਆਂ ਆ, ਤੇ ਉਦੋਂ ਸਾਡੇ ਵਰਗੇ ਨੌਜਵਾਨਾਂ ਵਿੱਚ ਜੋਸ਼ ਹੋਣਾ ਤਾਂ ਬਣਦਾ ਹੀ ਆ ਕਿ ਜੇ ਸਾਡੇ ਵੱਡੇ ਇੱਥੇ ਇੱਥੇ ਤੱਕ ਜਾ ਸਕਦੇ ਤੇ ਅਸੀਂ ਕਿਉਂ ਨਹੀਂ ਜਾ ਸਕਦੇ।
ਆ ਜਾਂਦੇ ਆ ਪਚੱਤਰ ਸਾਲ ਦੇ ਗੱਭਰੂ, ਦੇਖੋ ਕਿੰਨੀ ਸੋਹਣੀ ਲੀਡ ਬਣਾਈ ਆ।
ਅੱਠ ਸੌ ਮੀਟਰ, ਚਾਰ ਸੌ ਮੀਟਰ, ਪੰਦਰਾਂ ਸੌ ਮੀਟਰ, ਦਸ ਕਿਲੋਮੀਟਰ ਜੋ ਵੀ ਆਏ ਤੇ ਉਹ ਕਰਕੇ ਆਇਆ। ਹੁਣ ਹੈਦਰਾਬਾਦ ਕਰਕੇ ਆਇਆ।
ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ। ਜਿਹੜੇ ਇਹਨਾਂ ਦੇ ਕੱਢ ਕੇ ਇਹਨਾਂ ਦੇ ਜ਼ਰੂਰੀ ਨਾ।
ਆਸਟਰ ਦੇ ਵਿੱਚ ਵਰਲਡ ਦੀਆਂ ਦੌੜਾਂ ਹੋਈਆਂ ਨੇ।
ਹਾਂਜੀ।
ਉਦੋਂ ਮੇਰੇ ਛੇ ਮੈਡਲ ਨੇ, ਤਿੰਨ ਗੋਲਡ ਮੈਡਲ, ਅੱਠ ਸੌ ਮੀਟਰ, ਚਾਰ ਸੌ ਮੀਟਰ, ਤਿੰਨ ਸੌ ਲੋ ਹਾਈਡਲ।
ਅੱਛਾ ਜੀ, ਇਸ ਵਾਰ ਕਿਲ੍ਹਾ ਰਾਏਪੁਰ ਵਿੱਚ ਇਕੱਲਾ ਪੇਂਡੂ ਖੇਡ ਮੇਲਾ ਨਹੀਂ ਸੀਗਾ, ਇਸ ਵਾਰ ਨਾਲ ਸੱਭਿਆਚਾਰਕ ਮੇਲੇ ਦੀ ਸ਼ੁਰੂਆਤ ਕੀਤੀ ਗਈ ਕਿ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ ਉਹਨੂੰ ਪਤਾ ਚੱਲ ਸਕੇ ਕਿ ਆਪਣਾ ਸੱਭਿਆਚਾਰ ਕਿਵੇਂ ਦਾ ਹੈਗਾ ਆ, ਜਾਂ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪਿੱਛੇ ਛੱਡ ਦਿੱਤੀਆਂ ਆ, ਤੇ ਉਹ ਸਾਰੀਆਂ ਚੀਜ਼ਾਂ ਦੀ ਇਸ ਵਾਰ ਐਗਜ਼ੀਬਿਸ਼ਨ ਲਗਾਈ ਗਈ, ਪ੍ਰਦਰਸ਼ਨੀ ਲਾਈ ਗਈ, ਤੇ ਸਾਰਿਆਂ ਨੇ ਆ ਕੇ ਇੰਨਾ ਕੁ ਆਨੰਦ ਮਾਣਿਆ, ਉਹ ਵੀ ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ।
ਸਾਡੇ ਕੋਲ ਤਾਂ ਬਹੁਤ ਟਾਈਮ ਹੋ ਗਿਆ, ਮੇਰਾ ਤਾਂ ਜਦੋਂ ਮੰਗਣਾ ਵੀ ਨਹੀਂ ਹੋਇਆ ਸੀ, ਜਾਂਦੀ ਚਲਾਉਣ ਲੱਗ ਗਿਆ ਸੀ। ਇਹਦਾ ਹੁਣ ਅਸੀਂ ਤਿੰਨ ਹਜ਼ਾਰ ਰੁਪਏ ਦਿਹਾੜੀ ਦਾ ਲੈਂਦੇ ਹਾਂ। ਜ਼ਿਆਦਾ ਤਾਂ ਫਰਮਾਇਸ਼ ਦੇਣੀ ਆ ਜਿਹੜਾ ਬਾਬਾ ਕਲਾਮ ਰੋਡ, ਇਹ ਵੱਧ ਰਹੇ ਕਿਥੋਂ ਲਵਾਉਂਦੇ ਨੇ। ਮੁੰਡਾ ਦੇਖਾ, ਮੁੰਡਾ ਲੱਭਦੀ ਫਿਰੇ ਪਟਿਆਲੇ, ਕੁੜੀ ਲੁਧਿਆਣੇ ਦੀ।
ਹਾਂਜੀ, ਇਹ ਲਾ ਦਿਓ ਤੁਸੀਂ, ਇਹ ਲਾ ਦਿਓ।
ਇਹ ਲਾ ਦੀ।
ਹਾਂਜੀ।
ਪਰ ਲਾਈਟ ਨਹੀਂ, ਲਾਈਟ ਆ ਗਈ।
ਉੱਤੇ ਲੈ ਕੇ ਕੱਖ ਡੋਰੀਆ, ਉੱਤੇ ਲੈ ਕੇ ਕੱਖ ਡੋਰੀਆ, ਮੈਰ ਮਜਲ ਦਾ ਭਾਣੇ ਵੇ ਕੁੜੀ ਤੇ ਫੁੱਲ ਤੇ ਹਾੜੇ ਦੀ ਮੁੰਡਾ।
ਓਕੇ ਬਾਪੂ ਜੀ, ਸ਼ੁਕਰੀਆ ਜੀ।
ਨਹੀਂ ਜੀ, ਇੱਧਰ ਹੀ ਬਣ ਰਿਹਾ। ਇਹਨੂੰ ਹੱਥਾ ਕਹਿੰਦੇ ਅਸੀਂ। ਇਹ ਜਦੋਂ ਮੰਮੀ ਡੈਡੀ ਨੇ ਸਿਖਾਇਆ ਸੀ ਸਾਨੂੰ, ਸਾਨੂੰ ਹੋ ਗਏ ਸਾਲ ਵੀਹ ਪੱਚੀ ਸਾਲ ਹੋ ਗਏ।
ਵੀਹ ਪੱਚੀ ਸਾਲ ਤੋਂ, ਠੀਕ ਆ ਜੀ।
ਇਹ ਸਾਨੂੰ ਮਤਲਬ ਜਦੋਂ ਦੇ ਸਾਨੂੰ ਪਤਾ ਲੱਗਿਆ ਗਾ ਵੈਸੇ ਕਿਵੇਂ ਕਰਦੇ ਹੈਗੇ, ਉਦੋਂ ਦੇ ਕਰਦੇ ਪਏ ਹੈਗੇ। ਹਾਂਜੀ, ਬਟ ਜਿਹਦਾ ਸ਼ੌਂਕ ਹੋਵੇ ਉਹ ਕਰ ਸਕਦਾ।
ਹਾਂਜੀ ਹਾਂਜੀ।
ਹਾਂਜੀ।
ਤੇ ਤੁਸੀਂ ਕਿੰਨਾ ਟਾਈਮ ਲਾ ਕੇ ਸਿੱਖਿਆ ਇਹ?
ਕਾਫੀ ਟਾਈਮ ਤਾਂ ਨਹੀਂ ਲੱਗਿਆ ਵੈਸੇ, ਦੋ ਚਾਰ ਦਿਨ।
ਅੱਛਾ, ਦੋ ਚਾਰ ਦਿਨਾਂ 'ਚ ਹੀ ਸਿੱਖ ਲਿਆ।
ਹਾਂਜੀ, ਸਿੱਖ ਸਕਦੇ। ਇਹ ਵੇਚਦੇ ਵੀ ਹੈ ਜੀ।
ਤੇ ਕਿੰਨੇ ਦਾ ਵਿਕ ਜਾਂਦਾ ਇਹ?
ਬਸ ਜਿਵੇਂ ਉਹ ਤਾਂ ਰੇਂਜ ਦੇ ਹਿਸਾਬ ਨਾਲ ਹੁੰਦਾ, ਜਿਵੇਂ ਮਤਲਬ ਜੇ ਕੋਈ ਫੁੱਲ ਜ਼ਿਆਦਾ ਵਧੀਆ ਪਾਇਆ ਹੋਵੇ ਤਾਂ ਉਹਦੇ ਹਿਸਾਬ ਨਾਲ ਵਿਕ ਜਾਂਦਾ।
ਹਾਂਜੀ।
ਇਹ ਨਾਲੇ ਹੈ ਜੀ।
ਅਸੀਂ ਪਹਿਲਾਂ ਤਾਂ ਕਰਦੇ ਸੀਗੇ ਵੈਸੇ, ਵੀ ਹੁਣ ਇਹ ਕੰਮ ਅਲੋਪ ਹੋ ਰਿਹਾ ਗਾ।
ਹਾਂਜੀ।
ਕੁੜੀਆਂ ਦੇ ਦਾਜ ਦਹੇਜ 'ਚ ਸਾਰਾ ਘਰ ਦਾ ਕੰਮ ਅਹ, ਤਿਆਰ ਕਰਕੇ ਫੇਰ ਦਿੰਦੀਆਂ ਸੀ।
ਹਾਂ।
ਅਸੀਂ ਤਾਂ ਵੀ ਕੁਮਾਰੇ ਹੁੰਦਿਆਂ ਨਹੀਂ ਕਰਿਆ ਹੋਇਆ ਸੀ, ਮਾਤਾ ਜੀ ਨੇ ਸਿਖਾਤਾ ਸੀਗਾ। ਹਾਂ।
ਠੀਕ ਹੈ ਜੀ।
ਗਾਹਾਂ ਮੈਂ ਆਪਦੀਆਂ ਗੁੱਡੀਆਂ ਨੂੰ ਵੀ ਸਿਖਾਤਾ, ਦਰੀਆਂ ਵੀ ਸਿਖਾਤੀਆਂ।
ਅੱਛਾ ਜੀ।
ਸਾਰਾ ਕੰਮ ਸਿਖਾਤਾ ਸੀ। ਮੈਂ ਵੀ ਹੱਥੀਂ ਤਿਆਰ ਕਰਕੇ ਦਾਜ ਦਹੇਜ ਦਿੱਤਾ ਗੁੱਡੀਆਂ ਨੂੰ।
ਇਹ ਸਾਰਾ ਸਮਾਨ ਮੇਰਾ ਜੀ, ਮੇਰਾ ਨਾਮ ਭੋਲਾ ਕਲੈਰੀ ਹੈ। ਇਹ ਮੇਰਾ ਜਿੰਨਾ ਸਮਾਨ ਆ, ਮੇਰੇ ਘਰ ਦਾ ਸਮਾਨ ਆ ਸਾਰਾ ਜਿਹੜਾ ਸੰਭਾਲਿਆ ਹੋਇਆ ਮੈਂ। ਮੈਂ ਤਾਂ ਬਚਪਨ 'ਚ ਜਿਹੜਾ ਸਾਡਾ ਸਮਾਨ ਸੀ ਅਸੀਂ ਇਕੱਠਾ ਕਰੀਏ, ਵੇਚੇ ਨਹੀਂ, ਅਸੀਂ ਰੱਖੀ ਗਏ।
ਅੱਛਾ ਜੀ।
ਬਾਕੀ ਹੋਰ ਵੀ ਲੋਕ ਸਾਨੂੰ ਦੇਈ ਜਾਂਦੇ ਨੇ, ਅਸੀਂ ਇਕੱਠਾ ਕਰੀ ਜਾਂਦੇ ਆ। ਇਹ ਤਾਂ ਸਿਰਫ ਖੱਡੀ ਦੇ ਸੰਬੰਧਿਤ ਸਮਾਨ ਹੈ।
ਅੱਛਾ ਜੀ।
ਜਿਹੜਾ ਆਪਾਂ ਖੱਡੀ ਦਾ ਕੱਪੜਾ ਬਣਾਉਣੇ ਆ, ਹੋਰ ਬਣਾਉਣੇ ਆ, ਸੂਤ ਕੱਤਦੇ ਆ।
ਹਾਂਜੀ।
ਉਹ ਉਹਦੇ ਨਾਲ ਸੰਬੰਧਿਤ ਸਾਰਾ ਆਹ ਜਿੰਨਾ ਵੀ ਹੈਗਾ ਪ੍ਰੋਜੈਕਟ। ਪਾਣੀ ਲਾਲਟਣ ਹੈ, ਉਦੋਂ ਬਿਜਲੀ ਹੁੰਦੀ ਨਹੀਂ ਸੀਗੀ।
ਹਾਂਜੀ।
ਇਹ 'ਚ ਪਾ ਕੇ ਤੇਲ, ਬੱਤੀ ਲਾ ਕੇ, ਅੱਗ ਲਾ ਕੇ ਖੇਤ ਜਾਂਦੇ, ਰਾਤ ਨੂੰ ਪਾਣੀ ਲਾਉਣ ਜਾਣਾ ਗੱਡੇ।
ਹਾਂਜੀ ਹਾਂਜੀ।
ਇਹ ਸਾਰਾ ਪਿੱਤਲ ਆ। ਪੁਰਾਣੇ ਸਮੇਂ ਦੀਆਂ ਉਹ ਕੇਤਲੀਆਂ।
ਹਾਂਜੀ।
ਆ ਕੱਪ ਨੇ ਚਾਹ ਪੀਣ ਨੂੰ।
ਬਹੁਤ ਵਧੀਆ ਜੀ, ਅਸੀਂ ਆਪ ਖੁਦ ਕਲੈਕਟ ਕਰ ਰਹੇ ਹਾਂ ਥੋੜਾ ਥੋੜਾ ਸਮਾਨ ਜਿੱਥੋਂ ਵੀ ਮਿਲਦਾ।
ਅੱਛਾ ਜੀ।
ਆਪਣਾ ਹੀ ਮਲੇਰਕੋਟਲੇ ਦੇ ਨਾਲ ਹੀ ਪਿੰਡ ਆ ਹਕੀਮਪੁਰਾ ਖਟੜਾ ਬੇਲਣੀ।
ਹਾਂਜੀ।
ਹਾਂ, ਉਹ ਇੱਥੇ ਆ ਕੇ ਦੇਖੀ ਆ ਪਹਿਲੀ ਵਾਰ ਪਤਾ ਲੱਗਿਆ।
ਅੱਛਾ ਜੀ।
ਮੇਰਾ ਨਾਮ ਭਾਜੀ ਇਕਬਾਲ ਸਿੰਘ ਹੈ ਤੇ ਮੇਰਾ ਥੀਮਸ ਦਾ ਕੰਮ ਹੈ। ਮਤਲਬ ਕਿ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਮਤਲਬ ਕਿ ਪੁਰਾਤਨ ਜਿਹੜੀਆਂ ਹਵੇਲੀਆਂ ਟਾਈਪ ਹੁੰਦੇ ਸੀਗੇ ਘਰ, ਇਹ ਉਹਨਾਂ ਦੀ ਇੱਕ ਛੋਟੀ ਜਿਹੀ ਲੁੱਕ ਦਿੱਤੀ ਗਈ ਹੈ, ਜਿੱਦਾਂ ਆਲੇ ਵਗੈਰਾ, ਠੀਕ ਹੈ ਜੀ, ਪਰਾਂਦੀਆਂ ਹੋ ਗਈਆਂ, ਛੱਜ ਹੋ ਗਏ, ਪੱਖੀਆਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਹੌਰਨ ਸੈਟਅਪਸ ਵਗੈਰਾ, ਠੀਕ ਹੈ ਜੀ। ਇਹ ਡੈਕੋਰੇਟ ਕਰਕੇ ਇਹਦੇ ਵਿੱਚ ਹੀ ਮਤਲਬ ਕਿ ਛੋਟੀਆਂ ਚੀਜ਼ਾਂ ਲਾਈਆਂ, ਖੁੰਡੇ ਇੱਕ ਸਾਈਡ ਹੋ ਗਏ, ਠੀਕ ਹੈ ਜੀ। ਆ ਤੁਸੀਂ ਟੈਲੀਫੋਨਸ ਇੱਧਰ ਇੱਕ ਸਾਈਡ ਦੇਖ ਸਕਦੇ ਹੋ ਵੀ ਇੱਦਾਂ ਮਤਲਬ ਕਿ ਇੱਕ ਪੁਰਾਤਨ ਐਜ਼ ਅ ਸੈਲਫੀ ਪੁਆਇੰਟ ਬਣ ਜਾਂਦਾ ਹੈ।
ਹਾਂਜੀ।
ਭਾਜੀ ਇਹ ਮੈਂ ਦੋ ਹਜ਼ਾਰ ਅਠਾਰਾਂ ਤੋਂ ਕਰ ਰਿਹਾ।
ਅੱਛਾ ਜੀ।
ਹਾਂਜੀ, ਦੋ ਹਜ਼ਾਰ ਅਠਾਰਾਂ ਤੋਂ ਹੌਲੀ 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 ਮਤਲਬ ਕਿ ਇਸ ਚੀਜ਼ ਤੇ ਫਿਰ ਕੀਤਾ, ਇੱਕ ਸ਼ੌਂਕ ਬਣ ਗਿਆ, ਨਾਲ ਦੀ ਨਾਲ ਚਲੋ ਐਜ਼ ਆਪਣੇ ਪ੍ਰੋਫੈਸ਼ਨਲ ਵੀ ਕੰਮ ਬਣ ਗਿਆ, ਠੀਕ ਹੈ ਜੀ। ਸ਼ੌਂਕ ਦੇ ਨਾਲ ਚੀਜ਼ਾਂ ਵੀ ਆਪਾਂ ਇਕੱਠੀਆਂ ਕਰੀ ਜਾ ਰਹੇ ਹਾਂ।
ਹਾਂਜੀ।
ਇਹ ਤਵੇ ਨੇ ਜਿਹੜੇ ਸਾਡੇ, ਇਹਨਾਂ ਨੂੰ ਇਹ ਪੱਥਰ ਦੇ ਤਵੇ ਕਿਹਾ ਜਾਂਦਾ ਹੈ, ਪਰ ਇਹ ਅਸਲ ਦੇ ਵਿੱਚ ਪੱਥਰ ਨਹੀਂ, ਇਹ ਲਾਖ ਦੇ ਬਣੇ ਹੁੰਦੇ ਨੇ, ਪਰ ਜੇ ਇਹ ਡਿੱਗ ਜਾਣ ਤਾਂ ਟੁੱਟ ਸਕਦੇ ਨੇ। ਤੇ ਇਹ ਉੱਨੀ ਸੌ ਸੱਤਰ ਤੱਕ ਬਣਦੇ ਰਹੇ ਨੇ। ਉੱਨੀ ਸੌ ਸੱਤਰ ਤੋਂ ਬਾਅਦ ਫਿਰ ਇਹਨਾਂ ਦੇ ਵਿੱਚ ਤਬਦੀਲੀ ਆਈ।
ਹਾਂਜੀ।
ਤੇ ਇਹ ਤਵੇ ਫਿਰ ਇਸ ਤਰ੍ਹਾਂ ਇਹ ਪਲਾਸਟਿਕ ਦੇ ਤਵੇ ਬਣਨ ਲੱਗ ਗਏ। ਹਾਂ, ਇਹ ਅਸੀਂ ਨਾ ਉਸੇ ਤਰ੍ਹਾਂ ਟ੍ਰੈਡੀਸ਼ਨਲ ਰੱਖਿਆ।
ਹਾਂਜੀ।
ਜਿਵੇਂ ਪਹਿਲਾਂ ਆਮ ਪਿੰਡਾਂ ਦੇ ਵਿੱਚ ਹੁੰਦਾ ਸੀ।
ਹਾਂਜੀ।
ਤੇ ਦੋ ਮੰਜੇ ਕੋਠੇ ਦੇ ਉੱਤੇ ਜੋੜ ਲੈਂਦੇ ਸੀ ਤਾਂ ਕਿ ਦੂਰ ਤੱਕ ਆਵਾਜ਼ ਆ ਜਿਹੜੀ ਉਹ ਜਾਵੇ ਹਾਂ, ਇਹੀ ਇਹਨਾਂ ਦਾ ਕਾਰਨ ਸੀ ਦੋ ਮੰਜੇ ਜੋੜ ਕੇ ਸਪੀਕਰ ਲਾਉਣ ਦਾ।
ਜਾਵੇ। ਹਾਂਜੀ।
ਪਹਿਲਾਂ ਆਮ ਹੁੰਦੇ ਸੀ ਇਹ।
ਹਾਂਜੀ।
ਪਰ ਇੱਕ ਦੌਰ ਆਇਆ ਸਾਡੇ ਪੰਜਾਬ ਦੇ ਵਿੱਚ, ਅੱਸੀ ਤੋਂ ਲੈ ਕੇ ਨੱਬੇ ਦਾ ਦੌਰ, ਤੇ ਕਾਲਾ ਜਿਹਾ ਦੌਰ ਸੀ ਉਹ, ਤੇ ਉਹਦੇ ਵਿੱਚ ਬਹੁਤ ਕੁਛ ਸੀ ਜਿਹੜਾ ਸਾਡੇ ਤੋਂ ਛੁੱਟ ਗਿਆ ਤੇ ਉਹ ਖਾੜਕੂਵਾਦ ਦੇ ਦੌਰ ਦੇ ਵਿੱਚ ਕਾਫੀ ਕੁਛ ਸੀ ਜਿਹੜਾ ਪਿੱਛੇ ਰਹਿ ਗਿਆ ਸੀ।
ਹਰਭਜਨ ਮਾਨ ਹੋਣਾ ਦੇ ਗੀਤ ਵਿੱਚ ਲਾਈਨਾਂ ਸੀਗੀਆਂ ਕਿ ਜਦੋਂ ਆਉਂਦੀਆਂ ਨੇ ਹਾਰ ਸ਼ਿੰਗਾਰ ਕਰਕੇ, ਉਦੋਂ ਪਾਣੀਆਂ ਨੂੰ ਅੱਗਾਂ ਲਾਉਂਦੀਆਂ ਨੇ। ਤੇ ਇਹ ਗੱਲ ਨਾਲ ਮੈਂ ਬਹੁਤ ਐਗਰੀ ਕਰਦਾ ਕਿ ਜਿੱਦਾਂ ਜ- ਜਿਹੜੀ ਕੁੜੀ ਨੇ ਆਪ ਕਢਾਈ ਕੱਢੀ ਹੋਵੇ, ਫੁਲਕਾਰੀ ਕੱਢੀ ਹੋਵੇ, ਤੇ ਜਦੋਂ ਉਹ ਆਪਣੇ ਤੇ ਲੈਂਦੀ ਆ ਹਨਾ, ਜਾਂ ਆਪਣੇ ਸਿਰ ਤੇ ਸਜਾਉਂਦੀ ਆ, ਤੇ ਉਦੋਂ ਉਹਨਾਂ ਦੇ ਨਿਖਾਰ ਨੂੰ, ਉਹਨਾਂ ਦੇ ਰੂਪ ਨੂੰ ਕਿਉਂ ਨਾ ਚਾਰ ਚੰਨ ਲੱਗਣ।
ਮੈਨੂੰ ਦੇਖ ਕੇ ਬੱਚਿਆਂ ਨੂੰ ਦਿਖਾਉਣ ਲੈ ਕੇ ਆਏ ਆ ਕਿਲ੍ਹਾ ਰਾਏਪੁਰ ਦਾ ਖੇਡ ਮੇਲਾ, ਬਹੁਤ ਪੁਰਾਣਾ ਪੇਂਡੂ ਖੇਡ ਮੇਲਾ ਵਾ, ਉਹ ਬੱਚਿਆਂ ਨੂੰ ਦਿਖਾਉਣ ਲਈ ਲੈ ਕੇ ਆਇਆ ਮੈਂ। ਤੇ ਬਾਕੀ ਐਗਜੀਬਿਸ਼ਨ ਬਹੁਤ ਵਧੀਆ ਪਰ ਲਾਈ ਹੋਈ ਹੈ ਜਿਹੜੀ ਇਹਨਾਂ ਨੇ।
ਦੇਖ ਕੇ ਪੁੱਛਦੇ ਕਿ ਆਹ ਜਗ੍ਹਾ ਕਿੱਥੇ ਦੀ ਹੈ?
ਹਾਂਜੀ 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 ਮੈਂ ਉਹਨਾਂ ਨੂੰ ਦੱਸ ਰਿਹਾ ਜੀ ਦੇਖ ਕੇ ਵੀ ਇਹ ਅੰਮ੍ਰਿਤਸਰ ਚ ਆਏ, ਲੁਧਿਆਣੇ ਚ ਆਏ, ਪਟਿਆਲੇ ਚ ਆ, ਤੇ ਆਪਣੀ ਵਿਰਾਸਤ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਬੱਚਿਆਂ ਨੂੰ।
ਫਿਰੋਜ਼ ਖਾਨ ਉਹਨਾਂ ਦਾ ਇੱਕ ਗੀਤ ਸੀਗਾ ਕਿ ਢੋਲ ਵੱਜਦੇ ਪਤਲੀਏ ਨਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ। ਐਸਾ ਹੋ ਹੀ ਨਹੀਂ ਸਕਦਾ ਕਿ ਮੇਲਾ ਚੱਲਦਾ ਹੋਵੇ ਤੇ ਢੋਲ ਨਾ ਵੱਜੇ ਤੇ ਨਾ ਹੀ ਬੋਲੀ ਪਵੇ। ਜਦੋਂ ਵੱਜਦੀ ਹੈ ਤੂੰਬੀ ਦੇ ਨਾਲ ਵੱਜਦਾ ਅਲਗੋਜਾ, ਜਿਹੜਾ ਸੰਗੀਤ ਦਾ ਪਿਆਰ ਵਾ, ਮਿਊਜ਼ਿਕ ਦਾ ਪਿਆਰ ਵਾ, ਲੋਕਾਂ ਨੂੰ ਇੰਨਾ ਕੁ ਖਿੱਚ ਲਿਆਉਂਦਾ ਆਪਣੇ ਵੱਲ, ਤੇ ਐਸਾ ਹੋ ਹੀ ਨਹੀਂ ਸਕਦਾ ਕਿ ਜਿਹੜੇ ਬੰਦਾ ਉਹਨੂੰ ਆਨੰਦ ਨਾ ਮਾਣੇ ਉਸ ਚੀਜ਼ ਨੂੰ। ਤੇ ਉਹ ਆਪਾਂ ਉਹ ਵੀ ਦੇਖਦੇ ਹਾਂ।
ਜਿੰਦ ਮਾਈ ਦੇ ਚੱਲਿਓ, ਉਹ ਜਿੰਦ ਮਾਈ ਦੇ ਚੱਲਿਓ, ਪਟਿਆਲੇ ਉਤੋਂ ਲਾਵੀਂ ਓਏ, ਉਤੋਂ ਲਾਵੀਂ ਰੇ ਤੁਮੀ ਨਾਲੇ ਅੱਤੇ ਚਿੱਟੇ ਵੇ, ਓਏ ਅੱਤੇ ਚਿੱਟੇ ਤੇ ਅੱਤੇ ਕਾਲੇ, ਓ ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਨੀ ਓਏ, ਓ ਤੇਰੇ ਮਿੱਠੜੇ ਨੀ ਲੱਗਦੇ ਦੋ। ਨਾਲਾ ਟੰਗ ਲੱਕ ਗੁਰੂਆਂ ਵਾਲਾ, ਨਾਲਾ ਟੰਗ ਲੱਕ ਗੁਰੂਆਂ ਵਾਲਾ, ਨੀ ਡੋਲੀਆਂ ਦੀ ਚੜਿਆ ਦੀ, ਨੀ ਡੋਲੀਆਂ ਦੀ ਚੜਿਆ ਦੀ, ਡੋਲੀਆਂ ਦੀ ਚੜਿਆ ਦੀ। ਬੂਟਾ ਮੇਰਾ ਤੇ ਮੁੜਾਂਗੇ ਭਾਵੇਂ ਤੇਰਾ, ਬੂਟਾ ਮੇਰਾ ਤੇ ਮੁੜਾਂਗੇ ਭਾਵੇਂ ਤੇਰਾ, ਮੇਰਾ ਹੈ ਰਾਏ ਜਾਣ ਵਾਲਿਆ, ਮੇਰਾ ਹੈ ਰਾਏ ਜਾਣ ਵਾਲਿਆ, ਮੇਰਾ ਹੈ ਰਾਏ ਜਾਣ ਵਾਲਿਆ।
मेले का भी माहौल अच्छा है।
ਮੇਲਾ ਬਹੁਤ ਵਧੀਆ, ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਤਰੀਕੇ ਨਾਲ ਕਰਵਾ ਰਹੇ ਆ।
ਬਈ ਕਿੱਦਾਂ ਲੱਗਾ ਮੇਲਾ ਫੇ?
ਬਹੁਤ ਵਧੀਆ ਵੀਰੇ।
ਖੇਡ ਵਧੀਆ ਸੀਗੀਆਂ ਵੀਰੇ, ਬਹੁਤ ਵਧੀਆ ਖੇਡਾਂ ਵਾ।
ਬਹੁਤ ਵਧੀਆ ਹੋ ਰਿਹਾ ਜੀ।
ਬਹੁਤ ਵਧੀਆ ਹੈਗਾ।
ਬਈ ਕਿੱਦਾਂ ਲੱਗਾ ਮੇਲਾ?
ਬਹੁਤ ਵਧੀਆ ਲੱਗਿਆ
ਚਾਰ ਦਿਨ ਦੀ ਜ਼ਿੰਦਗਾਨੀ ਕਿਉਂ ਫਿਕਰਾਂ ਵਿੱਚ ਹੰਢਾਣੀ। ਜਿਹੜੇ ਸੱਜਣ ਪਿਆਰੇ ਅੱਜ ਮਿਲੇ, ਪਤਾ ਨਹੀਂ ਕੱਲ ਮਿਲਨੇ ਕਿ ਨਹੀਂ ਮਿਲਨੇ, ਇਸ ਜਗ੍ਹਾ ਤੇ ਦੁਬਾਰਾ ਆਉਣਾ ਕਿ ਨਹੀਂ ਆਉਣਾ। ਜ਼ਿੰਦਗੀ ਦੇ ਮੇਲੇ ਅੱਜ ਕਿਤੇ ਕੱਲ ਕਿਤੇ। ਇਸ ਮੇਲੇ ਵਾਂਗੂ ਆਪਾਂ ਵੀ ਆਪਣੀ ਜ਼ਿੰਦਗੀ ਦੌੜ ਭੱਜ ਕੇ ਹੱਸ ਖੇਡ ਕੇ ਬਿਤਾਈਏ ਤੇ ਵਧੀਆ ਲੱਗੂਗਾ। ਕਿਉਂ ਫਿਕਰਾਂ ਵਿੱਚ ਰੁੱਝੇ ਰਹਿਣਾ, ਆਓ ਘੁੰਮੀਏ ਫਿਰੀਏ। ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆ, ਤੇ ਹੋਰ ਹੋਰ ਵੀਡੀਓਜ਼ ਦੇਖਣ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।